ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਗੱਭਣਾ ਬਈ, ਦੋ ਤਾਜ਼ੀਆਂ ਸੂਈਆਂ ਵੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ।
ਹਾਂਜੀ ਠੀਕ ਹੈ, ਵਧੀਆ, ਤੁਸੀਂ ਦੱਸੋ।
ਨਾਮ ਤੇ ਐਡਰੈਸ ਬੋਲ।
ਨਾਮ ਕੇਵਲ ਸਿੰਘ ਜੀ, ਪਿੰਡ ਬੁਰਜ ਹਮੀਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਈ?
ਇੱਧਰਲੇ ਪਾਸੇ ਸੈਦੋ ਆ, ਇੱਧਰ ਦੀਨਾ ਸਾਹਿਬ ਆ।
ਮੋਬਾਈਲ ਨੰਬਰ ਬੋਲ।
ਚੁਰਾਨਵੇਂ ਸੌ ਚੌਂਤੀ ਜ਼ੀਰੋ ਪੁਆਇੰਟ ਜ਼ੀਰੋ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਦੂਜੇ ਸੂਏ ਸੂੰਦੀ ਹੈ ਡਾਕਟਰ ਸਾਹਿਬ।
ਕਿੰਨੇ ਦਿਨ ਲੈਂਦੀ ਹੈ?
ਇਹ ਦਿਨ ਪੰਦਰਾਂ ਪਏ ਜੀ ਇਹਦੇ।
ਪੰਦਰਾਂ ਪਏ ਆ।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਪਿਛਲੀ ਵਾਰ ਬਾਈ ਆਪਾਂ ਲਿਆ ਸੀ ਤੋਕੜ, ਆਪਾਂ ਨੂੰ ਵੀਹ ਕਿਲੋ ਦੁੱਧ ਦਿੱਤਾ ਇਹਨੇ ਤੋਕੜ ਨੇ।
ਹੂੰ, ਠੀਕ ਆ ਬਾਈ।
ਹਾਂਜੀ।
ਹੂੰ, ਰਿਕਾਰਡ ਬਹੁਤ ਚੰਗਾ ਨਾ ਦੁੱਧ ਦਾ।
ਪਹਿਲੇ ਸੂਏ ਲਿਆ। ਹਾਂਜੀ ਹਾਂਜੀ, ਦੁੱਧ ਦਾ ਪੂਰਾ ਰਿਕਾਰਡ ਹੈ ਕਿ ਪੱਚੀ ਪਲੱਸ ਦੇਊ ਸੱਜਰ।
ਕਿਆ ਬਾਤ ਆ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾਂ ਢਿੱਲਾਂ ਬਹੁਤ ਪਈਆਂ, ਹਾਲੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ। ਲੇਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਦੇਖੋ ਬਾਈ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਤੋਕੜ ਦਾ ਰਿਕਾਰਡ ਬਾਈ ਨੇ ਵੀਹ ਲੀਟਰ ਦੱਸਿਆਗਾ ਬਾਈ, ਤੇ ਤਾਜੀ ਦਾ ਰਿਕਾਰਡ ਤਾਂ ਫਿਰ ਚੰਗਾ ਹੀ ਹੋਊਗਾ। ਤੋਰਾ ਤਾਰਾ ਦੇਖੋ, ਤੋਰਾ ਤਾਰਾ ਕਮਾਲ ਦਾ, ਚੰਗੀ ਆ ਵੜ, ਸੁਨੱਖੀ ਆ ਬਾਈ। ਕੀ ਮੁੱਲ ਆਈ ਜਾਇਜ਼?
ਮੁੱਲ ਫੋਨ ਤੇ ਕਰ ਦਿਆਂਗੇ ਜੀ ਇਹਦਾ।
ਜਾਇਜ਼ ਹੀ ਹੋ?
ਹਾਂਜੀ, ਜੈ ਜੀ ਕਰਾਂਗੇ।
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ, ਮੁੱਲ ਆ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ ਬਾਈ।
ਫੜ ਜਾ।
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਤੇ ਨੇੜੇ ਜਾ ਕੇ ਨੇ ਆਰਡਰ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ। ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਬਰੀਡ ਕਰਮ ਵਾਲੀ ਤੇ ਫੁੱਲ ਆ। ਕੱਦ ਦੇਖੋ ਬਾਈ, ਬਰਾਬਰ ਖੜਾ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਠੰਡੀ ਸੀਲ ਬਈ।
ਹਾਂਜੀ ਡਾਕਟਰ ਸਾਹਿਬ, ਹੱਥ ਮਾਰੀ ਚੱਲ, ਕੁਛ ਨਹੀਂ ਆਂਦੀ, ਠੰਡੀ ਠਾ।
ਦੋ ਨੰਬਰ ਤੇ ਕਿਹੜਾ ਸੂਆ ਸੂਈ ਆ?
ਦੂਜਾ ਸੂਏ ਸੂਏ ਡਾਕਟਰ ਸਾਹਿਬ।
ਕਦੋਂ ਸੂਈ ਆ ਬਾਈ?
ਬਾਈ ਇਹ ਪਰਸੋਂ ਸੂਈ ਹੈ।
ਪਰਸੋਂ ਸੂਈ ਆ।
ਹਾਂਜੀ, ਬੱਚੀ ਹੈ ਜੀ ਮਗਰ।
ਬੱਚਾ ਕੀ ਹੈ ਕਰਮ ਵਾਲੀ ਮਗਰ? ਬੱਚੀ ਚੰਗੀ ਆ ਨਾ?
ਹਾਂਜੀ,
ਬੱਚਾ ਬਈ ਬੱਚੀ ਆ, ਬੱਚੀ ਚੰਗੀ ਆ। ਕਿੰਨਾ ਬੋਲਾ ਹਾਜ਼ਰਾ ਹੁਣ?
ਬੋਲਾ ਹੈਗਾ ਡਾਕਟਰ ਸਾਹਿਬ ਤੇਰਾਂ ਕਿਲੋ।
ਤੇਰਾਂ ਕੁ ਲੀਟਰ।
ਹਾਂਜੀ,
ਠੀਕ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਬਿਊਟੀ ਬੜੀ ਚੰਗੀ ਆ। ਤੋਰਾ ਤਾਰਾ ਦੇਖੋ ਬਾਈ, ਫੁੱਲ ਸਮੀ ਭਲੀ ਆ, ਰਾਜੀ ਆ, ਤੋਰਾ ਤਾਰਾ ਕਮਾਲ ਦਾ, ਆਰਡਰ ਬਹੁਤ ਚੰਗਾ ਬਾਈ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਬਹੁਤ ਚੰਗੀ ਹੈ ਜੀ, ਇੱਕ ਨੰਬਰ ਚਵਾਈ ਹੈ ਜੀ।
ਇੱਕ ਨੰਬਰ ਹੈਗੀ। ਠੀਕ ਆ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਮੁੱਲ ਦਾ ਸਤਾਹਠ ਹਜ਼ਾਰ ਆ ਡਾਕਟਰ ਸਾਹਿਬ।
ਮਾਨਤਾਨ ਹੋ ਜੂ?
ਹਾਂਜੀ
ਠੀਕ ਆ। ਸਤਾਹਠ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਬੜਾ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ। ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਬੈੜ ਬਾਈ। ਮੁੱਲ ਸਤਾਹਠ ਹਜ਼ਾਰ, ਮਾਨਤਾਨ ਜ਼ਰੂਰ ਹੋ ਜੂ। ਅੱਗੇ ਵੀਰੇ ਤਿੰਨ ਨੰਬਰ ਤੇ ਕਿਹੜਾ ਸੂਆ ਵੀਰੇ?
ਹਾਂਜੀ, ਇਹ ਵੀ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਆ ਬਾਈ?
ਇਹ ਜੀ ਚਾਰ ਦਿਨ ਹੋ ਗਏ ਨੂੰ।
ਚਾਰ ਦਿਨ ਹੋ ਗਏ।
ਹਾਂਜੀ, ਬੱਸਾ ਜੀ।
ਬੱਚਾ ਕੀ ਆ ਮਗਰ? ਬੱਚਾ ਬਾਈ।
ਹਾਂਜੀ, ਬੋਲਾ ਹੈਗਾ ਜੀ ਤੇਰਾਂ ਕਿਲੋ ਅੱਜ।
ਤੇ ਬੋਲਾ ਕਿੰਨਾ ਕਾ ਹੁਣ? ਠੀਕ ਆ ਬਾਈ।
ਹਾਂਜੀ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਤੇਰਾਂ ਕੁ ਲੀਟਰ ਬੋਲਾ ਬਾਈ ਨੇ ਦੱਸਿਆ ਦੋਨੇ ਡੰਗਾਂ ਦਾ, ਉਹ ਐਂ ਦੋ ਡੰਗ ਚੋਲੇ ਹਨਾ ਬਾਈ?
ਹਾਂ, ਭਾਵੇਂ ਦੋ ਡੰਗ ਚੋਵੇ, ਚਾਰ ਚੋਵੇ ਜੀ ਆਪਣੇ ਘਰੇ।
ਠੀਕ ਆ। ਅਡਰ ਬੜਾ ਕਮਾਲ ਦਾ ਹਨਾ, ਮੁੱਠੀ ਵਾਲਾ ਥਣ, ਫੇਸ ਫੂਸ ਚੰਗਾ, ਰੰਗ ਰੂਪ ਚੰਗਾ, ਚਮਕ ਚਮਕ ਚੰਗੀ ਆ ਬੈੜ ਤੇ ਤੋਰਾ ਤਾਰਾ ਵੀ ਚੰਗਾ, ਕਲਰ ਬਹੁਤ ਚੰਗਾ ਹਨਾ ਬਈ।
ਹਾਂਜੀ ਹਾਂਜੀ।
ਮੰਗ ਬਹੁਤ ਜ਼ਿਆਦਾ ਇਸ ਕਲਰ ਦੀ ਬਈ। ਤੇ ਮੁੱਲ ਕੀ ਇਹਦਾ ਜੀ?
ਮੁੱਲ ਇਹਦਾ ਜੀ ਕਰਾਉਣ ਨੂੰ ਕੋਈ ਕਿੰਨਾ ਕਰਾਈ ਜਾਵੇ, ਅਠਵੰਜਾ ਹਜ਼ਾਰ ਦੀ ਦੇ ਦਿਆਂਗੇ।
ਅਠਵੰਜਾ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਹਨਾ।
ਹਾਂਜੀ, ਬੱਚੇ ਦਾ ਵਾਲਾ ਕਰ ਦਿੰਦੇ।
ਠੀਕ ਆ, ਅਠਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੈੜ, ਸੁਨੱਖੀ ਆ ਬਈ, ਅਡਰ ਚੰਗਾ, ਥਣ ਚੰਗਾ, ਚਵਾਈ ਬਾਈ ਕਹਿੰਦਾ ਚੰਗੀ ਆ, ਫੇਸ ਫੂਸ ਬਹੁਤ ਚੰਗਾ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ, ਉਹ ਗਰਮੀ ਬਿਲਕੁਲ ਨਹੀਂ ਮੰਨਦੀ ਬਈ।
ਹਾਂਜੀ,
ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ, ਮਾਰ ਦੋ ਧਾਰਾਂ ਕੋਈ।
ਧਾਰਾ ਮਾਰ ਕੇ।
ਚਵਾਈ ਚੋਣ ਬੜਾ ਚੰਗਾ ਹਨਾ, ਚਵਾਈ ਚੁਈ ਬਹੁਤ ਚੰਗੀ ਆ, ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕੋਈ ਨਿਆਣਾ ਨਹੀਂ ਪਾਇਆ, ਕੋਈ ਚੱਕਰ ਹੀ ਨਹੀਂ ਬਈ।
ਹਾਂਜੀ, ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ, ਜਿਵੇਂ ਮਰਜ਼ੀ ਚੋਈਏ।
ਠੀਕ ਆ। ਹੂੰ ਚਵਾਈ ਚੁਈ ਨੰਬਰ ਵਨ, ਠੰਡੀ ਬਹੁਤ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਠੰਡੀ ਬਹੁਤ ਹੈ ਜੀ ਇਹ ਤਾਂ। ਹਾਂਜੀ।
ਤੇ ਵੱਡੀ ਗੱਲ ਬਰੀਡ ਫੁੱਲ ਚੰਗੀ ਆ, ਗਰਮੀ ਨਹੀਂ ਮੰਨਦੀ, ਫੈਨ ਫੁੰਡ ਫੁੱਲ ਆਉਣੀ ਆ ਬਈ। ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਦਿਖਾਤੀ, ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।